ਆਹ ਤੂੰ ਵਿੱਚੇ ਪਾਤਾ ਸਾਰਾ ਕੁਝ?
ਆਟੇ 'ਚ ਹੀ ਗੁੱਝਣਾ ਵਾ।
ਅੱਛਾ। ਮੈਂ ਸੋਚਣ ਡਿਆ ਜਿੱਦਾਂ ਮੂਲੀਆਂ ਪਾਈ ਦੀਆਂ ਉਦਾਂ ਪੱਕਣੀਆਂ ਨੇ।
ਉਦਾਂ ਵੀ ਕਰ ਸਕਦੇ, ਪਰ ਇਹ ਕਿ ਹੁਣ ਟਾਈਮ ਬੜਾ ਹੋ ਗਿਆ, ਏਦਾਂ ਛੇਤੀ ਹੋ ਜਾਣਾ ਵਾ। ਉਦਾਂ ਜ਼ਿਆਦਾ ਟਾਈਮ ਲੱਗਣਾ ਸੀ। ਤੇ ਇਹ ਮੇਰੇ ਤੋਂ ਜਾਚ ਸਿੱਖਣ ਦੇ ਨੇ।
ਤੂੰ ਦੱਸ ਇਦਾਂ ਵਧੀਆ ਰਹੂਗਾ ਦੂਜੀ ਤਰ੍ਹਾਂ?
ਜਿੱਦਾਂ ਮਰਜ਼ੀ।
ਇਹ ਮੇਰੇ ਤੋਂ ਜਾਚ ਸਿੱਖਣ ਦੇ ਨੇ। ਸ਼ੈਫ ਕਹਿੰਦੇ ਆਏ ਨੇ, ਹਨਾ?
ਸਹੀ ਗੱਲ ਆ।
ਇਹਨੇ ਵੀ ਜੇ ਆਪਣੀ ਇੱਕ ਬਣਾਉਣੀ ਡਿਸ਼।
ਆਹੋ, ਬਾਅਦ ਵਿੱਚ ਇਹਨਾਂ ਨੇ ਡਿਸ਼ ਬਣਾ ਕੇ ਖਵਾਉਣੀ, ਰਾਤ ਦੀ ਮੈਂ ਭੱਜੀ ਫਿਰਨ ਦੀ ਨਾ, ਮੁੜ ਕੇ ਇਹਨਾਂ ਨੇ ਭੱਜਣਾ।
ਹਾਂ, ਕਿੱਡਾ ਵਧੀਆ ਲੱਗਣ ਡਿਆ ਸੀ ਹਨਾ ਵਿੱਚ।
ਹਨਾ?
ਸਹੀ ਗੱਲ ਆ ਹਨਾ।
ਬੜੀਆਂ ਹੋਣੀਆਂ ਇੰਨੀਆਂ ਕਿ ਮਿਰਚਾਂ ਯਾਦ ਲਿਆਉਣਾ ਹੋਏ।
ਏਦਾਂ ਹੀ ਰਹਿਣ ਦੋ।
ਵੈਸੇ ਨਿਆਣਿਆਂ ਦਾ ਪਤਾ ਨਹੀਂ ਖਾਣ ਕੇ ਨਾ ਹੁਣ।
ਹਰੀਆਂ ਮਿਰਚਾਂ ਚਾਹੀਦੀਆਂ ਸੀ, ਉਹ
ਹੂੰ।
ਹਰੀਆਂ ਮਿਰਚਾਂ ਨਹੀਂ ਹੈਗੀਆਂ।
ਚੇਤੇ ਨਹੀਂ ਰਿਹਾ ਲਿਆਉਣ ਦਾ ਹਾਲ। ਤੂੰ ਕਿਹੜੀ ਸੱਚੀ ਕਿੱਥੇ ਲੱਗੀ ਇਹ ਸਬਜ਼ੀ ਤੇਰੀ?
ਕਿਦੋਂ ਬਣਨਗੇ, ਕਿਦੋਂ ਖਾਵਾਂਗੇ।
ਹਾਲੇ ਤੇ ਟੇਸਟ ਵੇਖਣਾ ਵਾ ਕਿੱਦਾਂ ਦਾ ਵਾ ਤੇ ਕਿੱਦਾਂ ਦਾ ਨਹੀਂ ਆ।
ਜੇ ਵਧੀਆ ਨਾ ਬਣੇ ਤਾਂ ਫੇਰ?
ਆਹੋ, ਵਾਕਈ ਯਾਰ, ਫਿਰ ਕੀ ਕਰਾਂਗੇ? ਫਿਰ ਬੇਬੀ ਦੀਦੀ ਵਾਲੇ ਕੋ,
ਫੇਰ ਉਹ ਡਿਸ਼ ਬਣਾ ਕੇ ਖਾ ਲਾਂਗੇ।
ਫਿਰ ਜਿਹੜੀ ਬੇਬੀ ਦੀਦੀ ਨੇ ਬਣਾਉਣੀ ਆ, ਉਹ ਵਾਲੀ ਖਾ ਲਾਂਗੇ।
ਸਹੀ
ਉਹ ਤੇ ਚਾਹ ਨਾਲ ਬਣਨੀ ਆ। ਉਹ ਚਾਹ ਨਾਲ ਚੱਲੂਗਾ ਵਾ।
ਹੈਂ?
ਚਾਹ ਨਾਲ।
ਠੀਕ ਆ।
ਹਨਾ।
ਦੁਪਹਿਰ ਟਾਈਮ ਜਿੱਦਾਂ ਮਰਜ਼ੀ ਬਣਾ ਲਿਓ, ਤੁਸੀਂ ਬਣਾਉਣੀ ਆ।
ਵੇ ਕਹੇ ਮੇਰੀ ਬਣੀ ਤੇ ਖਾ ਲੋ।
ਆਹੋ।
ਨਾਲੇ ਇਹਨੂੰ ਜਾਚ, ਤੂੰ ਇਹਨੂੰ ਜਾਚ ਸਿਖਾਦੀ ਉਹਦੀ।
ਮੈਂ ਇਹਦੀ ਸਿੱਖ ਉਹਦੀ ਜਾਂਚ ਉਹ ਬੜੀ ਕਿਤੇ ਔਖੀ ਆ।
ਅੱਛਾ।
ਆ ਮੈਂ ਤੇ ਇਹਨਾਂ ਤੋਂ ਉਹ ਮੰਗਾਇਆ ਵਾ ਵੇਸਣ, ਪਰ ਤੁਸੀਂ ਕਹਿੰਦੇ ਉਹਦੇ ਵਿੱਚ ਵੇਸਣ ਦੀ ਲੋੜ ਨਹੀਂ।
ਉਹ ਨਹੀਂ ਪਾਉਂਦੇ, ਵੇਸਣ ਦੀ ਲੋੜ ਹੁੰਦੀ ਨਹੀਂ ਆ।
ਮੈਂ ਕਿਲੋ ਵੇਸਣ ਚੁੱਕ ਲਿਆ ਮੈਂ, ਅੱਧਾ ਕਿਲੋ ਪਹਿਲਾਂ ਵੀ ਹੈਗਾ ਘਰ।
ਚੱਲ ਬੰਦ ਹੀ ਰਹਿਣ ਦੇ, ਪੈਕਟ ਖੋਲਿਓ ਨਾ ਨਾ।
ਨਹੀਂ, ਉਹ ਫਿਰ
ਮੈਂ ਅੱਧਾ ਲੈ ਆਇਆ, ਅੱਧਾ ਅੱਧਾ ਕਿਲੋ ਵਾਲੇ ਹਾਂ ਦੋ।
ਅੱਛਾ ਅੱਛਾ।
ਹੂੰ।
ਮੈਂ ਉਹ ਅੱਧਾ ਕੁ ਪਹਿਲਾਂ ਵੀ ਪਿਆ ਵਾ ਤੇ ਚੱਲ ਜਿੰਨਾ ਲੋੜ ਪਏਗੀ ਇਹ ਚੋਂ ਪਾ ਲਾਂਗੇ ਤੇ ਅੱਧਾ ਪੈਕਟ ਜਿਹੜਾ ਕਿਲੋ ਵਾਲਾ ਵਾ ਉਹ ਪਿਆ ਹੀ ਰਹੇਗਾ। ਫੇਰ ਵੀ
ਹੁਣ
ਹੋਰ ਬੰਦ ਲੋੜ
ਲੋੜ।
ਮੈਨੂੰ ਤੁਸੀਂ ਇਹ ਦੱਸੋ, ਆਹ ਵਾਲੀਆਂ ਵੀ ਪਾ ਲਾਂ ਕਿ ਬੜੀਆਂ ਇੰਨੀਆਂ ਕੀ?
ਪਈ ਰਹਿੰਦੀ ਨਾਲੇ ਵੇਸਣ ਦੀ। ਬੜੀਆਂ ਆਈਆਂ ਉਹਦੇ ਮੇਰੇ ਹਿਸਾਬ ਨਾਲ।
ਇਹ ਸ਼ੇਫ ਸਾਹਿਬ ਹੁਣ ਤੁਸੀਂ ਆਪਣੀ ਮਰਜ਼ੀ ਕਰੋ।
ਹਨਾ?
ਫਿਰ ਨਿਰੀਆਂ ਹੀ ਉਹ ਹੋ ਜਾਣੀਆਂ।
ਆਹੋ, ਫਿਰ ਜ਼ਿਆਦਾ ਹੀ ਹੋ ਜਾਣੀਆਂ ਵਾ।
ਹੂੰ।
ਦੂਜੀ ਦੀਦੀ ਕਿੱਥੇ ਚਲ ਗਏ? ਉਹਨਾਂ ਨੂੰ ਭਾਵੇਂ ਜਾਚ ਨਾ ਆਏ।
ਆਹੋ।
ਮੈਂ ਸਿਖਾ ਦਾਂਗੀ। ਵੀਡੀਓ ਬਣਾ ਕੇ ਪਾ ਦਾਂਗੇ ਉਹਨੂੰ।
ਉਹਨਾਂ ਨੂੰ ਤੁਸੀਂ ਸਿਖਾ ਦਿਓ।
ਮਿੱਠੀਆਂ ਮਿੱਠੀਆਂ ਨਾ ਹੋਣਗੀਆਂ।
ਨਹੀਂ ਹੋਣਗੀਆਂ ਮਿੱਠੀਆਂ, ਕਿੱਦਾਂ ਹੋਣਗੀਆਂ? ਇਹਦੇ ਵਿੱਚ ਪਾਤਾ ਵਾ ਉਹ ਦੂਜਾ ਕੀ ਨਾਂ ਲਈਦਾ ਵਾ, ਆਮਚੂਰ ਪਾਊਡਰ, ਮਿਰਚਾਂ, ਜਵੈਣ,
ਹਾਂ। ਮਿਰਚਾਂ ਪਾਈਆਂ।
ਹੂੰ।
ਜੀਰਾ, ਧਨੀਆ, ਮੇਥੀ, ਨਮਕ।
ਲੂਣ ਚੈੱਕ ਕਰ ਹਾਂ, ਲੂਣ ਪਾਇਆ?
ਇਦਾਂ ਥੋੜੀ ਚੈੱਕ ਹੋਣਾ ਵਾ।
ਹੂੰ।
ਉਹ ਹੁਣ ਮਾੜਾ ਜਿਹਾ ਆਟਾ ਗੁੱਝੂਗਾ ਹਨਾ, ਫੇਰ ਹੋਣਾ।
ਗੁੱਝ ਕੇ, ਹਾਂ, ਗੁੱਝ ਕੇ ਫੇਰ ਹੀ ਹੋਣਾ ਵਾ।
ਅੱਛਾ।
ਨਹੀਂ ਹੁੰਦੀਆਂ ਮਿੱਠੀਆਂ ਮੇਰੇ ਹਿਸਾਬ ਨਾਲ। ਚਲੋ ਵੇਖੀ ਜਾਊਗੀ ਜੋ ਹੋਊਗੀ, ਵਾਹਿਗੁਰੂ ਦਾ ਨਾਂ।
ਪਹਿਲੀ ਵਾਰੀ ਲੱਗੇ ਬਣਾਉਣ ਤੁਸੀਂ?
ਹਾਂ, ਤੇ ਖਾਣੀਆਂ ਵੀ ਪਹਿਲੀ ਵਾਰੀ ਆ। ਤੁਸੀਂ ਨੀ ਖਾਧੀਆਂ ਕਦੇ?
ਨਾ, ਮੈਂ ਨਹੀਂ ਕਦੇ ਖਾਧੀ।
ਕਿਸੇ ਨੇ ਵੀ ਨਹੀਂ ਖਾਧੀਆਂ ਵੇ।
ਮੈਂ ਪਪੀਤੇ ਵਾਲੀਆਂ ਵੀ ਨਹੀਂ ਕਦੇ ਖਾਧੀਆਂ।
ਚੁਕੰਦਰ ਵਾਲੀ ਮੈਂ ਖਾਧੀ।
ਤੁਸੀਂ ਖਾਂਦੇ ਹੋ ਨਾ?
ਚੁਕੰਦਰ ਵਿੱਚ ਪਈ ਹੁੰਦੀ ਮੈਂ ਖਾਧੇ।
ਚੁਕੰਦਰ ਵਾਲੇ ਪਰੌਂਠੇ।
ਇਹ ਜਿੱਦਾਂ ਚੁਕੰਦਰ ਵਾਲੀ ਰੋਟੀ, ਰੋਟੀ ਤੇ ਨਹੀਂ ਹੈ ਤੈਨੂੰ ਜਦੋਂ ਉੱਥੋਂ ਖਾਧੇ ਸੀ ਨਾਨ, ਉਹਦੇ ਵਿੱਚ ਪਏ ਤੇ ਸਹੀ ਕਿਤੇ ਕਿਤੇ ਹੁੰਦਾ ਸੀ।
ਅੱਛਾ। ਕਿੱਥੋਂ ਖਾਧੇ ਨਾਨ?
ਉਹ ਮਜੀਠੇ ਲਾਗੋਂ।
ਮੈਨੂੰ ਨਹੀਂ ਪਤਾ।
ਜਿੱਦਣ ਅੰਮ੍ਰਿਤਸਰ ਗਏ ਹਾਂ, ਆਉਂਦੇ ਖਾਦੇ
ਹਾਏ ਆਟਾ ਕਿੰਨਾ ਸੋਹਣਾ ਲੱਗਾ।
ਆਹੋ,
ਨਹੀਂ।
ਹਨਾ, ਜੇ ਬਣਾਉਣੀਆਂ ਹੋਣ ਜਿੱਦਾਂ ਕਲਰਫੁਲ ਹੈ ਨਾ, ਪੂਰੀਆਂ ਬਣਾਉਣੀਆਂ ਹੋਣ।
ਕਲਰ ਵੇਖੋ ਕਿੰਨਾ ਸੋਹਣਾ ਹੁੰਦਾ ਹੈ। ਜੇ ਮੰਨ ਲਓ ਜੇ ਸਵਾਦ ਬਣਨ, ਟੇਸਟੀ ਬਣਨ ਹਨਾ, ਤੇ ਫਿਰ ਇਹ ਸਿੰਪਲ ਵੀ ਬਣਾ ਲਈਦੀਆਂ ਕੱਲੀਆਂ, ਇਹਨਾਂ ਨੂੰ ਗ੍ਰੇਟ ਕਰਕੇ ਨਾ ਇਹਨਾਂ ਦਾ।
ਹੂੰ। ਇਧਰ ਹੀ ਮੈਨੂੰ ਇਹਨੇ ਦੱਸਿਆ ਹੀ ਨਹੀਂ ਵੀ ਇਸ ਤਰ੍ਹਾਂ ਕਰਨਾ, ਮੈਨੂੰ ਆਂਦੀ ਪੁੱਟ ਕੇ ਲਿਆ ਤੇ ਮੈਂ ਸਾਰੀਆਂ ਪੁੱਟ ਲਿਆ ਵਾ।
ਸਾਰੀਆਂ ਹੀ ਪੁੱਟ ਲਿਆ ਪਈਆਂ ਜੇ ਬਾਲਟੀ ਚ ਅੱਧੀਆਂ।
ਮੈਂ ਮੂਲੀਆਂ ਵਾਂਗੂ ਕਰਨਾ ਮੈਂ।
ਕੱਚੀਆਂ ਖਾਈ ਜਾਵੇ ਹੁਣ।
ਮੂਲੀਆਂ ਵਾਂਗੂ ਹੋ ਸਕਦਾ, ਪਰ ਇਹ ਕਿ ਉਹਦੇ ਨਾਲ ਜ਼ਿਆਦਾ ਟਾਈਮ ਲੱਗਣਾ ਵਾ। ਹੁਣ ਭੁੱਖ ਲੱਗੀ ਸਾਰਿਆਂ ਨੂੰ।
ਹੂੰ। ਤੇ ਕੱਚੀਆਂ ਵੀ ਖਾਣੀਆਂ ਇਹ ਵੀ ਫਾਇਦੇਮੰਦ ਹੀ ਏ,
ਹਾਂ, ਵਧੀਆ ਹੁੰਦੀਆਂ।
ਵਧੀਆ।
ਬਹੁਤ ਵਧੀਆ ਈ।
ਵੈਸੇ ਕਿ ਇਹਨਾਂ ਨਾਲ ਕਹਿੰਦੇ ਵੀ ਖੂਨ ਵੀ ਛੇਤੀ ਪੂਰਾ ਹੁੰਦਾ ਵਾ, ਜਿੰਨਾ ਕੁ ਸਾਨੂੰ ਪਤਾ ਉਹਨਾਂ ਕੁ ਦੱਸ।
ਹੂੰ। ਉਦੋਂ ਆਪਾਂ ਇੱਕ ਵਾਰੀ ਲਿਆਂਦੀ ਸੀ, ਇਹ ਦੋ ਵਾਰੀ ਲਿਆਂਦੇ ਸੀ ਤੇ 80 80 ਰੁਪਏ ਕਿਲੋ ਦਿੱਤੇ ਸੀ।
ਹੂੰ। ਤੇ ਜੇ ਲਗਾਤਾਰ ਚਾਰ ਕੋਈ 10-15 ਦਿਨ ਕੋਈ ਇਦਾਂ ਦਾ ਜੂਸ ਪੀ ਲੇ ਨਾ, ਗਲੋ ਬੜਾ ਹੁੰਦਾ ਫੇਸ ਤੇ।
ਜੂਸ ਚ ਪਾਉਂਦੇ ਆ ਨਾ,
ਜੂਸ ਚ ਪਾਉਂਦੇ ਇੱਕ ਐਪ
ਹੂੰ।
ਤਾਂਹੀਓ ਕਲਰ ਆਉਂਦਾ ਇਹਨੂੰ।
ਜਿੱਦਾਂ A B C, A for apple, B for beetroot, C for carrot.
ਮੈਂ ਆਖਣ ਲੱਗਾ ਬੀ ਫੋਰ ਬਾਲ।
ਹਾਂ, ਤੇ ਮੁੜ ਕੇ ਵਿੱਚ ਉਹ ਪਾ ਲਓ ਨਿੰਬੂ ਵਗੈਰਾ ਹਨਾ, ਧਨੀਆ ਵੀ ਪਾ ਲੈਂਦੇ ਨੇ।
ਹੂੰ।
ਕਹਿੰਦੇ 15 ਦਿਨ ਪੀਣਾ ਚਾਹੀਦਾ ਲਗਾਤਾਰ, ਪਰ ਪੀਤਾ ਨਹੀਂ ਜਾਂਦਾ। ਬੰਦਾ ਵਿਹਲਾ ਹੋਏ ਫੇਰ ਵਾ।
ਉਦਾਂ ਜੂਸ ਕੋਈ ਵੀ ਇਹਨੂੰ ਨੈਚੁਰਲ ਜਿਹੇ ਤਰੀਕੇ ਨਾਲ ਪੀਵੇ ਫੇਰ ਆ।
ਹੂੰ।
ਆਪਣਾ ਰੋਹ ਦੇ ਵਿੱਚ ਵੀ ਕਹਿੰਦੇ ਕੋਈ ਚੀਜ਼ ਨਹੀਂ ਪਾਉਣੀ ਚਾਹੀਦੀ। ਇੱਕ ਦਿਨ ਇਹਨੂੰ ਪੁੱਛ ਨਵਦੀਪ ਨੇ ਸੀ ਉੱਥੇ ਹੀ ਪੀਤੀ, ਬਹੁਤ
ਹਾਂ,
ਕੁਛ ਨਹੀਂ ਪਵਾਇਆ
ਵਧੀਆ ਲੱਗੀ।
ਕੱਲ ਹੀ ਆਉਂਦਿਆਂ ਪੀਤੀ ਰੋ ਸ਼ੁਰੂ ਕਹਿੰਦੇ ਇੰਨੀ ਜ਼ਿਆਦਾ ਸਵਾਦ,
ਉਹਨਾਂ ਤੋਂ। ਅੱਛਾ।
ਤੇ ਜਿੱਦਣ ਆਪਾਂ ਇੱਕ ਆ
ਬੜੀ ਜ਼ਿਆਦਾ ਸਵਾਦ।
ਜਿੱਦਣ ਅਸੀਂ ਸ਼ਹਿਰ ਗਏ ਹਾਂ,
ਜਿਹੜੀ ਜਿਹੜੀ ਇੰਜਣ ਲਾਇਆ ਹੁੰਦਾ ਵੇਲਣੇ ਤੇ ਉਹਦੀ ਇੱਕ ਝਿੱਗ ਜੀ ਹੋ ਜਾਂਦੀ ਏ ਇਹ 'ਚ ਆਪਣਾ ਰੋਹ ਦੇ ਵਿੱਚ।
ਹੂੰ ਹੂੰ।
ਇਹਨੂੰ ਪੁੱਛ ਜਿੱਦਣ ਸ਼ਹਿਰ ਗਏ ਹਾਂ,
ਹੱਥ ਨਾਲ ਵੱਢੇ ਹੋਏ ਉਹਨੇ ਗੇੜ ਗੇੜ ਕੇ, ਮਾਸਾ ਝਿੱਗ ਨਹੀਂ ਸੀ ਉੱਪਰ ਤੇ ਬਹੁਤ ਜ਼ਿਆਦਾ ਟੇਸਟ ਵੀ ਬੜੀ ਸੀ।
ਬਹੁਤ ਮਜ਼ਾ ਆਇਆ ਉਹਦਾ ਵੀ।
ਜੇ ਗੁਰਤੇ ਵੀ ਨਹੀਂ ਜਿਹੜੀ ਸੀ ਪੀਤੀ ਨਾ ਕੱਲ, ਉਹ ਵੀ ਬੜੀ ਵਧੀਆ,
ਹੂੰ।
ਉਹ ਜਦੋਂ ਜਦੋਂ ਤਾਜੀ ਤਾਜੀ ਜਿਸ ਤਰ੍ਹਾਂ ਮੰਨ ਲਓ ਵੀ ਕੱਢ ਕੇ ਉਸ ਵੇਲੇ ਪਾ ਕੇ ਦੇ ਦਿੰਦੇ ਆ, ਉਦੋਂ ਝਿੱਗਦੀ, ਜੇ
ਇੰਨੀ ਜ਼ਿਆਦਾ ਸਵਾਦ, ਮੈਂ ਕਦੇ ਨਹੀਂ ਇੰਨੀ ਸਵਾਦ ਪੀਤੀ। ਉਹਨਾਂ ਨੇ
ਹੂੰ।
2 ਮਿੰਟ ਪਈ ਰਹੇ ਫਿਰ ਨਹੀਂ ਹੁੰਦੀ।
ਹਮ,
ਹੂੰ। ਤੇ ਜਦੋਂ ਆਪਾਂ ਆਉਂਦੇ ਹੁੰਦੇ ਹਾਂ ਉਦੋਂ ਪਿਛਲੀ ਵਾਰੀ ਗਰਮੀਆਂ 'ਚ ਬਟਾਲਿਓ, ਉਹ ਜਦੋਂ ਉੱਥੋਂ ਵਲਿਆਵਾਂ ਤੋਂ ਵੀਡੀਓ ਬਣਾ ਕੇ ਅਸੀਂ ਰਸਤੇ ਜਾਂਦੇ ਕਿੱਥੋਂ ਪੀਣੇ ਨੇ ਹੈ, ਉੱਥੇ ਇੱਕ ਉਹ ਭਾਈ ਉਦਣ ਅਸੀਂ ਫੇਰ ਵੀ ਕਹਿੰਦਾ ਭਾਜੀ ਬੜੇ ਦਿਨਾਂ ਬਾਅਦ ਚੱਕਰ ਮਾਰਿਆ ਤੁਸੀਂ, ਲੱਗਦਾ ਬੜਾ ਚਿਰਾਂ ਬਾਅਦ।
ਹੂੰ। ਆਹੋ। ਕਾਲੇ ਫਗਾਨੇ ਉਹ ਪਰ ਉਰਾਂ ਨੂੰ ਮੁੜਨ ਲੱਗਿਆ। ਦਿਨਾਂ ਬਾਅਦ ਨਹੀਂ, ਚਿਰਾਂ ਬਾਅਦ।
ਆਹੋ, ਵਾਹਵਾ ਚਿਰਾਂ ਬਾਅਦ ਚੱਕਰ।
ਮੈਂ ਵੀ ਚਿਰਾਂ ਬਾਅਦ ਨਹੀਂ, ਮੈਂ ਕਿਹਾ ਹੀ ਰੁਕੇ ਹੀ ਅੱਜ ਵਾਂ ਦਾ ਉਦਣ ਪਿਛਲੇ ਹਫਤੇ ਰੁਕੇ ਹਾਂ, ਉਦਣ ਨੇ ਸ਼ਾਮੀ ਪੈ ਗਏ ਸੀ।
ਉੱਥੇ ਬੜੀ ਸਵਾਦ ਹੁੰਦੀ ਸਾਨੂੰ ਜਦੋਂ। ਹੂੰ। ਉਦਣ ਹੈ ਨਹੀਂ ਸੀ ਇਹ ਹਨਾ।
ਸ਼ਾਮਾਂ ਪੈ ਗਈਆਂ, ਨਹੀਂ ਹੈ ਸਹੀ, ਉਹ ਗੰਨੇ ਮੁੱਕ ਗਏ ਸੀ, ਆਪਣਾ ਉਹਨੇ ਕੰਮ ਕਰਤਾ ਸੀ ਬੰਦ, ਫਿਰ ਆਪਾਂ ਅਗਲੇ ਬੰਨੇ ਪੀਤੀ।
ਵੇਖੋ ਮਾਸਾ ਘਾਟਾ ਖਾ ਗਏ।
ਤੂੰ ਵੇਖ ਹਾਂ।
ਹਜੇ ਗੁੰਮਣ ਜਿਹਾ ਕਰ ਲਓ ਨਾ, ਪੂਰਾ ਗੁੰਨ ਲਓ ਪੈ ਨਾ ਲੂਣ ਲੂਣ ਦਾ ਵੀ।
ਲਿਆ ਮਾਸਾ ਕੁ ਪੀੜਾ ਦੇ, ਮੈਂ ਕੱਟੀ ਨੂੰ ਚੱਕਰ ਆ ਗਿਆ ਵੀ ਵੇਖ ਭਲਾ ਲੂਣ ਪੂਰਾ ਕਿ ਨਹੀਂ।
ਹੂੰ।
ਉਹਨੇ ਨਾ ਦੱਸੇ ਤੇ ਨਾ ਹੀ ਪੜਾਉਣ ਜੋਗੇ ਹੋਈਏ।
ਦੇਖਦੇ ਰਹੋ ਉਹਨੂੰ।
ਜੇ ਖਾਈ ਗਈ ਤੇ ਸਮਝ ਲੈ ਵੀ ਅਜੇ ਨਹੀਂ ਠੀਕ, ਤੇ ਜੇ ਖਾਣੋਂ ਹਟ ਗਈ ਫੇਰ ਸਮਝ ਲਾਂਗੇ ਵੀ ਠੀਕ ਆ।
ਹੂੰ। ਫੇਰ ਵੱਧ ਹੋ ਜੇ ਭਾਵੇਂ।
ਹਾਂ।
ਤੁਸੀਂ ਮੈਨੂੰ ਆਵਾਜ਼ ਦਿੰਦੇ ਵੀ ਹੈ ਨਹੀਂ।
ਉਹ ਚਰਾਂ ਉਹਨੇ ਤੇਰਾ ਆਟਾ ਮੁਕਾ ਹੜਨਾ ਜਿੰਨਾ ਵੀ ਗੁੱਦਾ ਹੀ।
ਆਹੋ, ਸਹੀ ਗੱਲ।
ਆਟਾ ਬਹੁਤ ਵਧੀਆ ਨਾ ਲੱਗਣ ਡਿਆ ਈ।
ਹਾਂ, ਕਲਰ ਕਿੰਨਾ ਸੋਹਣਾ ਲੱਗਣ ਡਿਆ ਨਾ,
ਕਲਰ ਹੈ ਨਾ।
ਹੂੰ।
ਰੈੱਡ ਦੇ ਵਿੱਚ ਗ੍ਰੀਨ।
ਹੂੰ ਹੂੰ।
ਰੋਟੀਆਂ ਲਾਏ ਬੰਦਾ ਅਲੱਗ ਅਲੱਗ ਕਲਰ ਦੀਆਂ।
ਤੇ ਜਿੱਦਾਂ ਹਨਾ ਪੂਰੀਆਂ ਵੀ ਬਣਾਉਣੀਆਂ ਹੋਣ, ਆਹ ਵਾਲੀਆਂ ਰੈੱਡ ਵੀ, ਜਿੱਦਾਂ ਧਨੀਏ ਦੀਆਂ ਹਰੀਆਂ ਹਨਾ।
ਹਾਂ, ਗ੍ਰੀਨ ਧਨੀਆ, ਹਾਂ।
ਹਾਂ,
ਹੂੰ, ਰੰਗ ਪਾ ਲਏ।
ਸਿੰਪਲ ਵੀ ਰੋਟੀ ਇਹਨਾਂ ਦੀ ਲੱਥ ਜਾਂਦੀ, ਇਹਨਾਂ ਦੀ ਪਿਊਰੀ ਬਣਾ ਕੇ ਨਾ ਤੇ ਫਿਰ ਉਹ ਜੂਸ ਜਿਹਾ ਕਰਕੇ।
ਲੱਗ ਜਾਂਦੀ ਹੈ। ਹੂੰ।
ਗ੍ਰਾਈਂਡਰ ਵਿੱਚ ਉਹ 'ਚ ਕਰ ਲਏ, ਮਿਕਸਰ।
ਗ੍ਰਾਈਂਡਰ ਦੇ, ਆਹੋ, ਮਿਕਸ ਕਰਕੇ।
ਕੱਢ ਦਿੰਦੀ।
ਇੱਕ ਨਾ ਬਣ ਦੱਸ ਕੀ ਫਰਕ ਪੈਣਾ
ਮੈਂ ਤੇ ਸੁੱਕਿਆ ਜਾ ਰੱਖ ਲਓ, ਪਾ ਲਓ ਗਾ।
ਲੈ, ਉਹਨੇ ਸੱਚੀ ਕੱਢਤਾ ਹੀ ਇੱਕ ਓਏ।
ਨਹੀਂ ਅੜਿਆ।
ਹੂੰ।
ਟਿੱਕੀ ਬਣਾ ਲਾਂਗੇ।
ਆਹ।
ਟਿੱਕੀਆਂ ਵੀ ਬਣਾ ਸਕਦੇ ਹਨਾ।
ਵਿੱਚ ਅਰਾਰੋਟ ਪਾ ਕੇ ਕਿ ਮੈਦਾ ਪਾ?
ਬਣਾਈਏ ਬਾਬਾ ਚੀਜ਼ਾਂ।
ਅਰਾਰੋਟ ਹੈਗਾ ਵਾ?
ਅਰਾਰੋਟ ਸ਼ਾਇਦ ਹੋਏ ਪਿਆ।
ਤੇ ਫੇਰ ਬਣਾਵਾਂਗੇ।
ਸ਼ਾਇਦ, ਪੱਕਾ ਨਹੀਂ ਪਤਾ, ਮੈਦਾ ਵੀ ਪੈ ਸਕਦਾ ਵਿੱਚ।
ਤੇ ਜੇ ਕਿਤੇ ਦਾਲ ਹੁੰਦੀ ਨਾ, ਮੈਦਾ ਥੋੜੀ ਪੈਣਾ ਟਿੱਕੀਆਂ 'ਚ।
ਕਿੱਦਾਂ ਦਾ ਲਾਲ ਹੋ ਗਿਆ ਆਟਾ ਹਨਾ।
ਕਿੰਨਾ ਸੋਹਣਾ ਕਲਰ, ਕਿੰਨਾ ਸੋਹਣਾ ਲੱਗਣ ਡਿਆ।
ਹੂੰ।
ਜੇ ਕਿਤੇ ਦਾਲ ਚਣਿਆਂ ਦੀ ਉਹ ਕੀਤੀ ਹੁੰਦੀ ਨਾ, ਉਹ ਥੋੜੀ ਕੁ।
ਪਰਾਂ ਨੂੰ ਕੀ?
ਉਬਾਲੀ।
ਹਾਂ।
ਉਬਾਲ ਕੇ ਉਹ ਵੀ ਵਿੱਚੇ ਪਾ ਲਓ।
ਹੂੰ।
ਟਿੱਕੀਆਂ।
ਇਹ ਵਿੱਚ ਕੌਲੀ ਚ ਪਾ ਕੇ ਨਾ, ਕੌਲੇ ਚ ਪਾ ਕੇ ਵਿੱਚ ਰੱਖ ਦੋ, ਵੀ ਉਬਲ ਜਾਣੀ ਨਾਲ ਹੀ।
ਵਾਕਈ। ਹੂੰ।
ਆਲੂਆਂ ਨੂੰ ਸੱਚੀ।
ਰਹਿਣ ਦੋ।
ਹੋਰ ਨਾ ਕੋਈ ਚੰਨ ਚੜ ਜੇ ਸਕੀਮਾਂ ਵਧੀਆ ਹੁੰਦੀਆਂ।
ਐਵੇਂ ਚੰਨ ਚੜ ਜੇ, ਸੱਚੀ ਉਬਲ ਜਾਣੀ ਆ।
ਚੌਲ ਵੀ ਇੱਕ ਦਿਨ ਬਣਾਏ ਨਾ ਕਿਸੇ ਨੇ ਵਿੱਚ ਰੱਖ ਕੇ।
ਕਿਸੇ ਨੇ ਕਿੰਨੇ?
ਉਹ ਟੀਵੀ 'ਚ, ਉਹ ਫੋਨ 'ਚ ਵੇਖਿਆ ਸੀ ਮੈਂ।
ਟੀਵੀ ਚ ਵੇਖਿਆ? ਅੱਛਾ।
ਜਿਹੜਾ ਸਬਜ਼ੀ ਧਰੀ ਨਾ।
ਬਸ ਹੁਣ ਬਾਬਾ ਜੀ ਵਧੀਆ ਵਧੀਆ ਹੁਣ ਪੱਕਣ, ਟੇਸਟ ਟੇਸਟ ਹੁਣ। ਦੇਖੋ ਹੁਣ।
ਲਓ।
ਕੀ?
ਖਾ ਕੇ ਵੇਖੋ ਹੁਣ।
ਹੂੰ।
ਦੂਜੀ ਤਰ੍ਹਾਂ ਨਹੀਂ ਸੁਤਰਾਉਣੀਆਂ, ਵੇਖੋ ਇਦਾਂ ਹੀ ਪਾਟਣੀਆਂ ਨੇ।
ਹਾਂ, ਕਿਹਦੇ ਲਈ?
ਇਹ ਨਿਆਣਿਆਂ ਲਈ, ਅਗਮ ਲਈ ਤੇ ਹਰਮਨ ਲਈ।
ਅੱਛਾ।
ਅਸੀਂ ਕਿਹਾ ਜੇ ਨਾ ਖਾਣਗੇ ਆਹ ਵਾਲੀਆਂ ਤੇ ਫਿਰ ਉਹ ਪਕਾ ਦਾਂਗੇ।
ਤੁਹਾਨੂੰ ਪਤਾ ਵੀ ਉਹਨਾਂ ਨਹੀਂ ਖਾਣੀਆਂ, ਉਹ ਭਾਵੇਂ ਛੱਡਣ ਜਾਂ ਨਾ।
ਪਤਾ ਨਹੀਂ ਨਾ ਹੁੰਦਾ, ਪਤਾ ਨਹੀਂ ਨਾ ਹੁੰਦਾ ਕੋਈ।
ਆਹੋ, ਇਹ ਤੇ ਹੈ ਵਾ।
ਪਹਿਲਾਂ ਹੀ ਤਿਆਰੀ ਕਰ ਲਈ।
ਆਪਣੀ ਤਿਆਰੀ ਚਾਹੀਦੀ ਪਹਿਲਾਂ ਹੀ।
ਆਹੋ, ਜੇ ਨਾ ਖਾਣਗੇ ਦਵਾ ਦਵਾ ਆਟਾ ਗੁੱਝਾ ਹੋਊਗਾ ਤੇ ਪਕਾ ਕੇ ਦੇ ਦਾਂਗੇ।
ਸਹੀ ਗੱਲ ਹੈ। ਲਿਆ ਮੈਂ ਚੈੱਕ ਕਰਕੇ ਵੇਖਾਂ।
ਹਾਂਜੀ, ਚੈੱਕ ਕਰੋ ਹਾਂ ਤੁਸੀਂ।
ਰੱਖੂ ਹਾਂ ਕਿਤੇ ਕੋਈ ਥਾਲੀ ਕੌਲੀ ਪਲੇਟ 'ਚ।
ਹਲੋ।
ਘਿਓ ਨਹੀਂ ਹੈਗਾ ਘਿਓ?
ਮੱਖਣ ਹੈਗਾ ਵਾ ਫਰਿੱਜ 'ਚ ਪਿਆ।
ਅੱਛਾ। ਹੂੰ।
ਸਵਾਦ ਹੈ।
ਅੱਜ ਹੂੰ ਅੱਜ ਨਿਆਣੇ
ਸੱਚੀ। ਲੈ ਜਿਓ ਤੁਸੀਂ ਵੀ, ਇਹਨਾਂ ਨੇ ਇੰਨੀਆਂ ਪੁੱਟ ਛੜੀਆਂ ਵਾ, ਜਾ ਕੇ ਪਕਾ ਕੇ ਤੁਸੀਂ ਵੀ ਖਾਓ।
ਅੱਜ ਨਿਆਣੇ ਨਾ ਨਾ ਖਾਣਗੇ ਤਾਂ ਦੱਸਿਓ।
ਨਵੀਂ ਆਈਟਮ ਬਣਾ ਕੇ ਦਵਾਂਗੀ ਮੈਂ ਵੀ।
ਤੁਸੀਂ ਵੀ ਆਪਣੇ ਸਹੁਰੇ ਜਾ ਕੇ ਕਹੋ ਕਿ ਮੈਂ ਆਪਣੀ ਭਾਬੀ ਤੋਂ ਚਾਰ ਸਿੱਖ ਕੇ ਆਈ ਹਾਂ।
ਮੈਂ ਕਿਹਾ ਨਾ, ਜੇ ਨਿਆਣੇ ਨਾ ਨਾ ਖਾਣਗੇ ਤੇ ਤਾਂ ਦੱਸਿਓ।
ਹਾਂਜੀ। ਹੂੰ।
ਫੇਰ ਕੀ ਕਹਿਣੀ, ਫੇਰ ਕੀ।
ਅੱਛਾ, ਸੱਚੀ ਇੰਨੀਆਂ ਸਵਾਦ ਨੇ?
ਹੂੰ।
ਹੈਂ? ਚੱਲ ਨਾ ਖਾਣਗੇ ਤੇ ਸਬਜ਼ੀ।
ਵੇਖਾਂ ਭਲਾ ਮੈਂ ਹਲਕੇ ਆਪਣਾ ਸ਼ੁਰੂ ਕਰਕੇ ਵੇਖੇ।
ਵੇਖੋ ਹਾਂ ਖਾ ਕੇ।
ਮੁੰਡਾ ਵੇਟਿੰਗ 'ਚ ਬੈਠਾ।
ਆਹ।
ਦੱਸ ਹਰਮਨ, ਹੁਣ ਖਾ ਕੇ ਸਵਾਦ ਬਣੀ ਹੈ ਕਿ ਨਹੀਂ?
ਖਾ ਕੇ ਦੱਸੇਗਾ। ਮੰਨ ਜੀ, ਮੰਨ ਜੀ, ਤੁਸੀਂ ਵੀ ਖਾ ਲਓ, ਆਜੋ, ਪੱਕ ਗਿਆ।
ਹਜੇ ਬੁਰਕੀ ਮੂੰਹ 'ਚ ਪਾਈ ਤੇ ਸਵਾਦ ਏ।
ਨਹੀਂ ਖਾ ਕੇ
ਖਾ ਕੇ ਦੱਸ, ਜੇ ਸੱਚੀ ਸਵਾਦ ਹੋਏਗੀ ਫਿਰ ਠੀਕ ਆ, ਨਹੀਂ ਤੇ ਦੂਜੀਆਂ ਵੀ ਲੱਥਣ ਲੱਗਣੀਆਂ, ਉਹ ਖਾ ਲਿਓ।
ਹਾਂ।
ਸੱਚੀ।
ਦਸਾਂ ਚੋਂ ਕਿੰਨੇ ਨੰਬਰ? ਦਸਾਂ ਚੋਂ ਕਿੰਨੇ ਨੰਬਰ? 10।
ਕਿਹਨੂੰ ਕਿਹਨੂੰ ਦੇਂਗਾ?
ਕਿਹਨੂੰ ਦੇਗਾ? ਕਿਹਨੂੰ ਦੇਗਾ ਨੰਬਰ?
ਬਣਾਇਆ ਕਿੰਨੇ?
ਮੈਂ ਬਣਾਇਆ।
ਬਣਾਇਆ ਮਾਮੀ ਨੇ।
ਨੰਬਰ ਮੈਨੂੰ ਦੇ ਦੇਣਾ।
ਲਿਆਂਦੀ ਤੇ ਕਹ ਮੈਂ ਲੱਗਾ ਲੈ ਕੇ ਤੇ ਮੈਂ ਹੋਈ ਆ।
ਲੈ ਕੇ ਤੇ ਮੈਂ ਆਈ ਆ।
ਦੀਦੀ ਨੂੰ ਕਹੋ ਤੁਸੀਂ ਵੀ ਖਾ ਲਓ। ਦੀਦੀ, ਖਾ ਲਓ ਤੁਸੀਂ ਵੀ।
ਅੱਛਾ, ਉਹ ਕੈਮਰਾ ਇਸ਼ਾਰੇ ਕਰਦਾ ਹੈ।
ਆ ਜਾਓ, ਆ ਜਾਓ, ਖਾਓ ਤੁਸੀਂ ਵੀ।
ਹੈਨਾ।
ਉਹ ਦਹੀਂ ਵੀ ਹੈਗਾ ਜੇ।
ਆਹੋ,
ਜਿੰਨੇ ਦਹੀਂ ਲੈਣਾ, ਦਹੀਂ ਲੈਣਾ ਈ?
ਚਾਹ ਨਾ ਚਾਹ ਕੋ ਪਕੌੜਿਆਂ ਨਾਲ।
ਦਾ ਖਾ ਕੇ।
ਮੈਂ ਕਹਿੰਦਾ ਹਜੇ ਉਹ ਸੀਟੀਆਂ ਵਾਲਾ ਕੰਮ ਜਿਹੜਾ ਚੱਲਣ ਡਿਆ ਵੀ ਹਜੇ ਬਹਾਨਾ, ਤੇ ਮੈਂ ਰੋਟੀ ਇੱਕ ਵੱਧ ਖਾ ਬੈਠਾ।
ਖਾ ਕੇ ਵੇਖੋ ਹੁਣ। ਇਹਨਾਂ ਦਾ ਮੂੰਹ ਦੇ ਰਿਐਕਸ਼ਨ ਵੇਖੋ ਹੁਣ, ਉਹਦੇ ਨੂੰ ਫੋਨ ਕਰਕੇ, ਫੋਨ ਵੱਲ ਨੂੰ ਕਰਕੇ ਰਿਐਕਸ਼ਨ ਦੋ।
ਮੈਂ ਗਿਆ ਨਾ, ਇੱਕ ਰੋਟੀ ਵੱਧ ਖਵਾਤੀ ਬੇਬੀ ਨੇ ਮੈਨੂੰ।
ਸੱਚੀ ਸਵਾਦ। ਹਾਂਜੀ।
ਮੈਂ ਨਹੀਂ ਖਵਾਈ ਹੈਗੀ ਆ।
ਯਾਰ।
ਲੈ ਤੂੰ ਪੁੱਛਿਆ ਵੀ ਲੈ ਆਵਾਂ ਮੈਂ, ਚੱਲ ਇੱਕ ਵਾਰੀ ਮੈਂ ਕਿਹਾ ਨਹੀਂ।
ਲੈ, ਤੇ ਪੁੱਛਣਾ ਤੇ ਆਏ ਵੀ ਲੈ ਆਈਏ ਕਿ ਨਹੀਂ?
ਮੈਂ ਇੱਕ ਵਾਰੀ ਆਖਿਆ ਸਹੀ ਵੀ ਮੈਂ ਨਹੀਂ ਖਾਣੀ।
ਅਸੀਂ ਕਿਹਾ ਚੱਲ ਖਾ ਲਓ ਕੋਈ ਨੀ।
ਫੇਰ ਤਾਂ ਜੀ ਕਰ ਹੀ ਪੈਣਾ ਸੀ।
ਜੇ ਅਸੀਂ ਆਂਦੇ ਵੀ ਨਾ ਖਾਓ, ਮਗਰ ਪਕੌੜੇ ਵੀ ਬਣਨੇ, ਫਿਰ ਵੀ ਇਹਨਾਂ ਨੇ ਕਹਿਣਾ ਸੀ ਨੀਂਦ ਦੀਆਂ ਮਾਰੀਆਂ ਕਹਿਣ ਦੀਆਂ ਨੇ।
ਆਹ, ਦੀਨ ਦੀਆਂ ਮਾਰੀਆਂ ਨੇ ਉਹ।
ਹੂੰ, ਠੀਕ ਆ।
ਸਵਾਦ ਆ ਨਾ? ਉੱਥੇ ਬਹਿ ਜਾਓ ਹਰਮਨ।
ਦਹੀਂ ਨਾਲ ਪਰੌਂਠੇ ਖਾਂਦੇ ਆ ਤੇ ਚਾਹ ਨਾਲ ਪਕੌੜੇ ਖਾਵਾਂਗੇ, ਹਨਾ?
ਹਾਂ। ਦਹੀਂ
ਮੈਨੂੰ ਦਹੀਂ ਨਹੀਂ ਦਿੱਤਾ।
ਹੁਣ ਚਾਹ ਬਣਾ ਲਈ ਵੀ ਇਹਨੇ ਪੀਣ ਨੂੰ ਦਿਲ ਕਰਨਾ।
ਲੈ ਫਿਰ ਮੈਂ ਕਹੇ ਦਹੀਂ ਨਾਲ ਵੀ ਖਾਣਾ ਮੈਂ।
ਹਾਏ ਰੱਬਾ, ਤੂੰ ਹੁਣ ਕਹਿਣਾ ਮੈਨੂੰ ਜ਼ਿਆਦਾ ਖਵਾ ਤੇ।
ਆਹੋ, ਅਸੀਂ ਨਾ ਖਾਇਓ ਯਾਰ, ਨਾ ਖਾਇਓ ਤੁਸੀਂ।
ਆਹੋ।
ਕਹੋ ਤੁਸੀਂ ਵੀ ਦੀਦੀ ਕਹੋ।
ਹੁਣ ਨਹੀਂ ਖਾਣੇ।
ਤੇ ਮੈਂ ਕਿਹੜਾ ਖਾਣ ਲੱਗਾ ਵਾਂ, ਮੁੜ ਕੇ ਪਕੌੜੇ ਖਾਵਾਂਗੇ।
ਹਾਏ,
ਵਾਰੇ ਨਹੀਂ ਆਉਣ ਦਿੰਦੇ ਕਿਸੇ ਨੂੰ।
ਸਾਰਿਆਂ ਨੇ ਖਾ ਲਿਆ, ਅਗਮ ਨੇ ਨਹੀਂ ਖਾਧਾ।
ਹੂੰ।
ਅਗਮ ਨੇ ਨਹੀਂ ਨਹੀਂ, ਸਟਾਰਟਿੰਗ 'ਚ ਦੋ ਤਿੰਨ ਬੁਰਕੀਆਂ ਖਾ ਲਈਆਂ, ਮੁੜ ਕੇ ਜਦੋਂ ਉਹਨੂੰ ਪਤਾ ਲੱਗਾ ਨਾ ਵੀ ਵਿਚਲੇ ਬੰਨੇ ਉਹ ਜਦੋਂ ਇੱਕ ਚੁਕੰਦਰ ਦਾ ਵਿੱਚ ਰੇਸ਼ਾ ਜਿਹਾ ਗਿਆ, ਫਿਰ ਉਹਨੂੰ ਸਮਝ ਲੱਗੀ ਵੀ ਹਾਂ ਇਹ ਕੋਈ
ਹੂੰ।
ਹੂੰ।
ਮੇਰੇ ਨਾਲ ਘਪਲਾ ਹੋਣ ਡਿਆ ਏ।
ਲੈ ਲਓ ਦੀਦੀ, ਦਹੀਂ ਉੱਥੇ ਪਿਆ ਸੀ ਬੜੀ ਵਿੱਚ।
ਕਿਉਂ ਨਾ ਸਵਾਦ ਲੱਗਣ ਡਿਆ ਮੇਰਾ ਮੁੰਡਾ।
ਹੂੰ।
ਹੂੰ।
ਨਹੀਂ, ਮੇਰਾ ਲੱਡੂ ਮੁਖੜੂ ਲੱਡੂ ਲੱਡੂ ਲੱਡੂ।
ਲੱਡੂ ਵੇ ਨਾ ਵਿਚਾਰੇ ਦੇ।
ਲੱਡੂ ਤੇ ਫੋਨ ਬਣਿਆ ਵਾ।
ਬਣ ਗਏ।
ਕਹਿੰਦਾ ਮੈਨੂੰ ਗੋਦੀ 'ਚ ਪਾਈ ਰੱਖੋ। ਹਾਏ ਮੈਂ ਮਰ ਜਾ।
ਪੰਗੇ ਵੀ ਪੁੱਠੇ ਲੈਂਦਾ ਨਾ।
ਮੈਨੂੰ ਬੜੀ ਤਰਸ ਆਉਂਦਿਆ।
ਹੁਣ ਕਿੰਨੀ ਕੁ ਪੀੜ ਹੋਣਦੀ ਹੈ?
ਕੋਈ ਨਹੀਂ, ਹਟ ਜਾਣੀ ਆ।
ਪੀੜ ਹੋਣਦੀ ਆ?
ਹਾਏ ਨੀ।
ਹਾਏ, ਕਿੱਦਾਂ ਹੋਣ ਡਿਆ ਵਾ ਹੁਣ ਨਾ।
ਹੁਣ ਉਹ ਫੁੱਲਣ ਡਿਆ ਨਾ, ਫਿਰ ਫਿਸ ਗਿਆ ਜਦੋਂ, ਫੇਰ ਵੇਖੀ ਫਿਸਦਾ ਜਦੋਂ ਫਿਰ।
ਤੇ ਇਹ ਕਿ ਜਿੱਦਣ ਫਿਸ ਕਿੰਨੇ ਕੁ ਦਿਨਾਂ ਤੱਕ ਟਾਈਮ ਲੱਗ ਕੇ ਫਿਸੂਗਾ?
ਹੈਂ?
ਟਾਈਮ ਲੱਗ ਕੇ ਫਿਸੂਗਾ?
ਉਹ ਨਹੀਂ, ਇਹ ਬਸ ਪਲਕ ਤੱਕ ਹੋਏ ਨੇ ਪਰਸੋਂ ਤੱਕ ਠੀਕ ਚ।
ਪਾਣੀ ਨਿਕਲ ਗਿਆ ਨਾ ਵਿੱਚੋਂ, ਫੇਰ ਉਹ
ਪਾਣੀ ਹਾਂ।
ਹੂੰ।
ਥੋੜਾ ਜਿਹਾ ਜ਼ਖਮ ਬਣ ਕੇ ਫਿਰ ਸੁੱਕ ਜਾਣਾ।
ਇਹ ਵੀ ਇਹਨੂੰ ਧੋਏ ਗਿੱਲਾ ਨਾ ਹੋਏ, ਧੋਏ ਧਾਏ
ਹਾਂ,
ਹੁਣ ਹੁਣ
ਨਾ।
ਧੋਇਓ ਨਾ ਇਹਨੂੰ।
ਹੁਣ ਪੁੱਠੇ ਪੰਗੇ ਲਏਗਾ।
ਭਾਜੀ ਨੇ ਅੱਗੇ ਕੀ ਕਹਿੰਦਾ ਸੀ?
ਆਹੋ, ਕਹਿੰਦਾ ਪੰਗੇ ਤੇ ਪੁੱਠੇ ਲੈਣਾ ਤੇ ਕਹਿੰਦਾ ਲੈਣਾ ਪੁੱਠੇ ਪੰਗੇ ਲੈਣੇ ਆ।
ਹੁਣ ਦੱਸ ਲਿਆ ਲੱਤਾਂ ਕੁੱਟਾਂ। ਕੀ ਲੈਣਾ ਵਾ? ਥਰਮਾਮੀਟਰ।
ਮੈਂ ਅੱਗੇ ਵੇਖਣਾ ਭਲਾ ਬੁਖਾਰ ਹੈਗਾ ਕਿ ਨਹੀਂ, ਤਾਂ ਡਿਆ।
ਤੇ ਹੈਗਾ ਹੀ ਉਹ, ਤੇ ਦਵਾਈ ਦੇਤੀ ਇਹਨੂੰ।
ਹੈਗਾ। ਹੂੰ।
ਆਂਦਾ ਤੇ ਇੱਥੋਂ ਹੱਲੇ ਵੀ ਨਹੀਂ ਮੈਂ ਠੀਕ ਹੈਗਾ, ਮੈਨੂੰ ਫੇਰ ਦੋ ਤੇ ਮੈਂ ਸਹੀ ਹੋ ਜਾਊਂਗਾ।
ਕੀ ਲਾਉਣਾ ਮੈਂ? ਕੀ ਦਵਾਂ?
ਕੀ ਲੈਣਾ, ਕੀ ਲੈਣਾ ਪਾਪਾ ਨੇ?
ਇਹ ਥਰਮਾਮੀਟਰ ਲੱਗਦਾ ਆ। ਇਹ ਕੀ ਬਣ ਰਿਹਾ ਨੇ?
ਕੀ ਬਣਾਉਂਦੇ? Bread roll.
Bread roll.
Bread roll. ਤੂੰ ਤਾਂ ਨਹੀਂ ਬ੍ਰੈਡ ਵਾਲੇ ਪਕੌੜੇ ਕੱਢਾਂਗੇ।
ਪਕੌੜੇ ਵੀ ਕੱਢ ਲੈਣੇ।
ਪਕੌੜੇ ਹੀ ਆ ਹਿਸਾਬ ਨਾਲ। ਦਿਖਾਇਓ ਮਾੜਾ ਜਿਹਾ।
ਪਰ ਵੇਸਣ ਤਾਂ ਇਹਨਾਂ ਨਾਲ ਲਗਾਉਣ ਨਹੀਂ ਦੇ।
ਵੇਸਣ ਨਹੀਂ ਲੱਗਣਾ ਇਹਨਾਂ ਨੂੰ।
ਹੂੰ ਹੂੰ
ਬਹੁਤ ਕ੍ਰਿਸਪੀ ਲੱਗਣ ਦੇ। ਕਟਕ ਕਟਕ ਕਟਕ।
ਲੱਗਣ ਦੇ ਖਾਦੇ ਖਾਦੇ ਨਹੀਂ ਜੇ।
ਹਾਲੇ ਖਾਦੇ ਨਹੀਂ ਆ, ਕਹਿੰਦੇ ਇਕੱਠੇ ਖਾਣੇ ਆ।
ਤੂੰ ਲਾਗੇ ਚੈੱਕ ਕਰ ਕਰਕੇ ਦੱਸੀ।
ਇਹ ਚਾਹ ਬਣਾਉਂਦੇ ਨੇ।
ਅੱਛਾ।
ਤੇ ਮੈਂ ਤੁਹਾਡੇ ਵਾਸਤੇ ਤੇ ਅਗਮ ਵਾਸਤੇ ਪਕੌੜੇ।
ਤੇ ਤੁਸੀਂ ਪਕੌੜੇ ਕਿਸੇ ਨੇ ਨਹੀਂ ਖਾਣੇ?
ਹਾਂ, ਵੇਖਾਂਗੇ ਸਭ ਕੁਝ ਮਿਕਸ।
ਨਹੀਂ, ਸਾਰੀਆਂ ਚੀਜ਼ਾਂ ਮਿਕਸ ਮਿਕਸ ਖਾਵਾਂਗੇ।
ਆ ਫਿਰ ਐਵੇਂ ਨਹੀਂ ਤੁਹਾਡੇ ਲਈ ਤੇ ਅਗਮ ਲਈ ਡਈ ਹੈ।
ਪਰ ਵੈਸੇ ਸਪੈਸ਼ਲ ਤੁਹਾਡੇ ਲਈ ਬਣਨ ਲੱਗੇ ਨਾ, ਉਦਾਂ ਆਪਾਂ ਸਾਰਿਆਂ ਨੇ ਇਹੋ ਖਾ ਲੈਣੇ ਆ।
ਠੀਕ ਹੈ। ਹੂੰ।
ਸੱਚੀ। ਨਾਲ ਉਹ ਵਾਲੀ ਚਟਨੀ ਵੀ ਹੈਗੀ ਆ ਹਰੀ, ਜਿਹੜੀ ਰਾਤੀ ਬਣਾਈ ਸੀ, ਹਨਾ?
ਚੰਗਾ। ਉਹਨੂੰ ਪਤਾ ਕੀ ਕਰੋ ਫਿਰ, ਮੈਂ ਦੱਸਣਾ ਤੁਹਾਨੂੰ।
ਹੂੰ।
ਉਹਨੂੰ ਦੂਜੀ ਉਹ ਮਿਕਸੀ ਵਾਲੀ ਚ ਪਾ ਕੇ ਬਿਲਕੁਲ ਉਹਨੂੰ ਉਹ ਕਰ ਲਓ, ਚਟਨੀ ਬਣਾ ਲਓ ਦੀ,
ਹੂੰ।
ਹੂੰ।
ਫੇਰ ਮਜ਼ਾ ਜੀ।
ਆਈ ਇਦਾਂ ਹੀ ਆ, ਵੇਖੋ ਬ੍ਰੈਡ ਦਾ ਹੀ ਗੋਲ ਗੋਲ ਕਰਦਾ।
ਹੂੰ, ਪਾਣੀ ਲਾਇਆ ਨਾਲ ਇਹਨੂੰ?
ਹਾਂ।
ਠੀਕ ਹੈ, ਚਲੋ ਹੁਣ ਇਹ ਤਾਂ ਖਾ ਕੇ ਪਤਾ ਲੱਗੂਗਾ।
ਵੈਸੇ ਵੇਸਣ ਵੀ ਲਾ ਸਕਦੇ ਆ।
ਹੂੰ।
ਜੇ ਫਿਰ ਮੰਨ ਲਓ ਉਹ ਤੁਸੀਂ ਕਹਿੰਦੇ ਬ੍ਰੈਡ ਕ੍ਰਮਸ ਕਿ ਬ੍ਰੈਡ ਕ੍ਰਮਸ ਜਿਹੜੇ ਤੁਸੀਂ
ਵੇਸਣ ਨਾਲ ਆ ਜਿੱਦਾਂ ਇੱਥੇ ਨਾ ਕ੍ਰਿਸਪੀ ਜਿਹੀ ਬਣ ਗਈ, ਉਹ ਫਿਰ ਹੋ ਜਾਣੀ।
ਹੂੰ।
ਕਹਿੰਦੇ ਹੋ ਲਾਉਣਾ ਵਾ, ਉਹ ਤਾਂ ਫਿਰ ਵੇਸਣ ਲੱਗਣਾ ਸੀ ਕਿ ਮੈਦਾ ਲੱਗਣਾ ਸੀ?
ਹਾਂ। ਹੂੰ। ਨਹੀਂ, ਉਹ ਆਰਾਰੋਟ ਜਾਂ ਥੋੜਾ ਜਿਹਾ ਮੈਦਾ।
ਜਿਹੜਾ ਮੈਦਾ ਹੁੰਦਾ ਉਹ ਥੋੜਾ ਜਿਹਾ ਕ੍ਰਿਸਪੀਪਨ ਜਿਹਾ ਦੇ ਦਿੰਦਾ ਵਾ।
ਹਾਂ, ਕ੍ਰਿਸਪਨ।
ਕ੍ਰਿਸਪੀ।
ਉਹ ਵਲ ਜਿਹਾ ਨਹੀਂ ਪੈਂਦਾ। ਤੇ ਜਿਹੜਾ ਹਾਂ ਹੁੰਦਾ ਵੇਸਣ, ਇਹ ਫਿਰ ਥੋੜਾ ਜਿਹਾ ਪਕੌੜੀ ਟਾਈਪ ਬਣਾ ਦਿੰਦਾ ਵਾ।
ਹੂੰ।
ਹੂੰ।
ਕ੍ਰਿਸਪਨ।
ਹੂੰ, ਹਾਸਾ ਹੀ ਪਾਤਾ ਤੁਸੀਂ ਤੇ।
ਹੂੰ, ਬਣ ਗਏ ਲੈ।
ਹਾਂਜੀ, ਬਣ ਗਏ।
ਤੁਸੀਂ ਸਾਰਾ ਕੰਮ ਕਲੋਜ਼ ਕਰਕੇ ਫੇਰ ਹੀ ਤੁਰੇ ਆ।
ਹੋਰ।
ਹੋਰ ਇਕੱਠੇ ਅਸੀਂ ਕਹਿੰਦੇ ਖਾਂਦੇ ਆ।
ਬੱਲਾ। ਮੈਂ ਨਾ ਗਰਮ ਗਰਮ ਆਉਣਗੇ।
ਚਾਹ ਵੀ ਬਣ ਗਈ, ਗਰਮ ਹੀ ਆ ਹਾਲੇ, ਵਿੱਚੋਂ ਤੇ ਛੇਤੀ ਠੰਡੇ ਹੋਣ ਹੀ ਨਹੀਂ ਦੇ ਉਹ।
ਠੀਕ ਹੈ ਜੀ।
ਹੂੰ।
ਹੁਣ ਚਾਹ ਗਰਮ ਹੋਣ ਵਾਲੀ ਹੈ।
ਚਾਹ ਬਣੀ ਆ, ਬਸ ਗਰਮ, ਮਾੜੀ ਜਿਹੀ ਗਰਮ ਹੀ ਕਰਨੀ।
ਗਰਮ।
ਗਰਮ ਹੀ ਕਰਨੀ, ਗਰਮ।
ਚਲੋ ਆ ਜਾਓ।
ਗਰਮ ਨਹੀਂ, ਗਰਮ।
ਵਾਓ, ਪੈ ਜਾਓ। ਚੱਲ ਹਰਮਨ, 1 2 3 ਹੋ ਜਾ ਸ਼ੁਰੂ।
ਉੱਠ ਕੇ ਬਹਿ ਜਾ ਹੁਣ।
ਹੈ ਅਗਮ ਨੂੰ ਖਾ ਬ੍ਰੈਡ।
ਅਗਮਾ ਵੇਖੋ, ਅਗਮ ਇੱਧਰ।
ਅਗਮ, ਅਗਮ ਆਵੇ ਇੱਧਰ ਆਓ ਵੇਖ।
ਵਾਹ।
ਆਏ
ਵਾਓ, ਪਕੌੜੇ।
ਖਾਣੇ ਖਾਣੇ।
ਕਹਿ ਦੇ ਦੇ, ਫੜਾ ਦੇ।
ਅਗਮ ਨਹੀਂ ਖਾਂਦਾ, ਅਗਮ ਨਹੀਂ ਖਾਂਦਾ।
ਗਰਮ ਹੋਣਾ।
ਨਹੀਂ ਨਹੀਂ, ਠੰਡਾ ਹੀ ਹੈ।
ਨਹੀਂ ਖਾਂਦਾ ਇਹ। ਠੰਡਾ ਹੀ ਆ। ਤੂੰ ਨਹੀਂ ਨਾ ਖਾਂਦਾ।
क्या मैं तो खाऊंगी। ਚਲੋ ਲੈ ਆਓ ਫਿਰ ਚਾਹ, ਕਰੀਏ ਸਰਵ।
ਹਾਏ, ਉਧਰ ਜੀਬਾਂ ਵੇਖੋ, ਜੀਬਾਂ ਕਿੱਦਾਂ ਆਏ।
ਹਰਮਨ, ਸੌਸ ਪਾਣੀ।
ਟੇਸਟੀ। ਵੇਖਿਓ ਵੇਖਿਓ, ਹੁਣ ਵੇਖੀ ਕੀ ਰਿਐਕਸ਼ਨ, ਕਿੱਦਾਂ ਦੇ ਨੇ।
ਹਾਂ ਅਗਮ, ਟੇਸਟੀ ਹੈ।
ਮੈਂ ਲੈ ਹਾਂਜੀ, ਲਿਆਉਣੀ।
ਆ ਜਾ ਫਿਰ ਤੂੰ ਵੀ।